ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਗਰਮੀਆਂ ਵਾਲੇ ਮਸ਼ੀਨ ਐਮਬ੍ਰੋਇਡਰੀ ਦੇ ਬਹੁਤ ਹੀ ਸੋਹਣੇ simple sober party wear ਜੇ ਸੂਟਾਂ ਦੇ ਡਿਜ਼ਾਈਨ। ਤੁਸੀਂ ਇਹਨਾਂ ਨੂੰ ਕਾਟਨ ਤੇ ਰੈਡੀ ਕਰਵਾ ਸਕਦੇ ਹੋ। ਇਹ ਆਪਣੇ ਕੋਲ ਕਰੇਪ ਤੇ ਰੈਡੀ ਹੋਏ ਹੋਏ ਨੇ। ਜਿਹੜੇ ਫਸਟ ਵਾਲੇ ਸੂਟ ਨੇ, ਇਹ ਕਰੇਪ ਤੇ ਰੈਡੀ ਹੋਏ ਹੋਏ ਨੇ। ਲਾਸਟ ਵਾਲਾ ਬਟਰ ਕਾਟਨ ਦੇ ਉੱਪਰ ਰੈਡੀ ਹੋਇਆ ਹੋਇਆ। ਤੁਸੀਂ ਆਪਣੀ ਚੋਇਸ ਦੇ ਕਿਸੇ ਵੀ ਕਲਰ ਕੰਬੀਨੇਸ਼ਨ ਜਾਂ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਦੋ ਤਰ੍ਹਾਂ ਨਾਲ ਤੁਸੀਂ ਸੂਟ ਨੂੰ ਰੈਡੀ ਕਰਾ ਸਕਦੇ ਹੋ। ਪਹਿਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ machine work ਦੇ ਉੱਪਰ ਸਲਵਾਰ ਸੂਟ ਰੈਡੀ ਹੋਇਆ, ਬਹੁਤ ਹੀ ਸੋਹਣੀ ਇਹਦੇ ਉੱਪਰ ਐਮਬ੍ਰੋਇਡਰੀ ਹੋਈ ਹੋਈ ਹੈ। ਨੈਕਸਟ ਜਿਹੜਾ ਤੁਸੀਂ ਦੇਖ ਰਹੇ ਹੋ, ਇਸੇ ਡਿਜ਼ਾਈਨ ਦੇ ਵਿੱਚ ਫਰੋਕ ਸੂਟ ਰੈਡੀ ਹੋਇਆ ਹੋਇਆ। ਬਾਹਾਂ ਦੇ ਉੱਪਰ ਹੈਵੀ ਵਰਕ ਹੈ ਤੇ ਸਲਵਾਰ ਦੇ ਉੱਪਰ ਹੈਵੀ ਵਰਕ ਹੈ ਤੇ ਨਾਲ ਫਰੋਕ ਹੈ। ਕਈ ਭੈਣਾਂ ਫਰੋਕ ਪਾਉਣਾ ਪਸੰਦ ਕਰਦੀਆਂ ਨੇ, ਤਾਂ ਤੁਸੀਂ ਇਹਨੂੰ ਇਸ ਡਿਜ਼ਾਈਨ ਨੂੰ ਫਰੋਕ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ। ਮਲਟੀ ਕਲਰ ਦੀ ਐਮਬ੍ਰੋਇਡਰੀ ਦੇ ਨਾਲ ਬਹੁਤ ਹੀ ਸੋਹਣਾ ਇਹ ਡਿਜ਼ਾਈਨ ਜਿਹੜਾ ਲੱਗਦਾ ਹੈ ਤੇ ਗਰਮੀਆਂ ਵਿੱਚ ਤੁਸੀਂ ਇਹਨਾਂ ਨੂੰ ਲਾਈਟ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ। ਅਨਸਟਿਚ ਚਾਹੀਦਾ, ਅਨਸਟਿਚ ਮਿਲ ਜਾਏਗਾ। ਘਰ ਬੈਠੇ ਤੁਸੀਂ ਇਹਨਾਂ ਨੂੰ online order ਕਰਕੇ ਮੰਗਵਾ ਸਕਦੇ ਹੋ। ਇਹ ਵਾਲਾ ਸੂਟ ਦੇਖੋ, ਇਹ ਬਟਰ ਕਾਟਨ ਦੇ ਉੱਪਰ ਰੈਡੀ ਹੋਇਆ ਹੈ ਪੈਚ ਵਰਕ ਦੇ ਨਾਲ। ਬਹੁਤ ਸੋਹਣਾ ਇਹ ਵੀ ਕਲਰ ਕੰਬੀਨੇਸ਼ਨ ਹੈ, ਲਾਈਟ ਜਾਂ ਗਰਮੀ ਵਾਲਾ ਹੀ ਕਲਰ ਹੈ। ਦੇਖੋ, ਤੁਹਾਨੂੰ ਪ੍ਰੋਪਰ ਇਹਦੇ ਵਿੱਚ ਦਿਖ ਰਿਹਾ, ਪੈਚ ਵਰਕ ਲੱਗਿਆ ਹੋਇਆ ਬਾਹਾਂ ਤੇ ਤੇ ਸਲਵਾਰ ਦੇ ਉੱਪਰ, ਘੇਰੇ ਤੇ ਵੇਲ ਬਣੀ ਹੋਈ ਹੈ। ਤੁਹਾਨੂੰ ਸਾਡੇ ਡਿਜ਼ਾਈਨ ਕਿੱਦਾਂ ਦੇ ਲੱਗਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you.